ਮਹਾਰਾਜ ਨੇ ਆਪੇ ਤੁਹਾਡੇ ਕੰਮ ਦੇਖਣਾ ਕਰਾ ਦੇਣੇ ਜੇ। ਟੈਨਸ਼ਨ ਨਾ ਲਈ ਜਿਓ ਐਵੇਂ ਜ਼ਿਆਦਾ। ਕਿਸੇ ਦੇ ਕਹੇ ਤੇ ਨਾ ਕੋਈ ਪਰਵਾਹ ਨਾ ਕਰਿਆ ਕਰੋ ਕਿ ਤੇਰੇ ਕਿਉਂ ਨਹੀਂ ਕੰਮ ਬਣਨ ਦੇ, ਬੜੀ ਦੇਰੀ ਨਾਲ ਹੋ ਗਏ, ਤੂੰ ਤਾਂ ਰੱਬ ਨੂੰ ਮੰਨਦਾ ਬਹੁਤ ਹੈ। ਕਿਸੇ ਦੀ ਗੱਲਾਂ ਦੀ ਪਰਵਾਹ ਨਾ ਕਰਿਆ ਕਰੋ। ਆਪਣੇ ਗੁਰੂ ਤੇ ਭਰੋਸਾ ਰੱਖੋ। ਜਿਹਦੇ ਅੱਗੇ ਬਹਿੰਦੇ ਹੋ ਨਾ ਜਾ ਕੇ, ਉਸ ਭਗਵਾਨ ਨੂੰ ਮੰਨਣ ਦਾ ਫਾਇਦਾ ਤਦ ਹੀ ਹੈ ਜੇ ਤੁਹਾਨੂੰ ਉਹਦੇ ਤੇ ਭਰੋਸਾ ਹੈਗਾ। ਤੇ ਅਰਦਾਸ ਕਰਨ ਤੋਂ ਪਹਿਲੇ ਇੱਕੋ ਗੱਲ ਯਾਦ ਰੱਖਿਆ ਕਰੋ ਕਿ ਮੇਰੇ ਮਹਾਰਾਜ ਮੈਨੂੰ ਬਾਂਹ ਫੜ ਕੇ ਲੈ ਕੇ ਆਏ ਆ ਤੇ ਜੋ ਮੈਂ ਮੰਗਿਆ ਮੈਨੂੰ ਵਧੀਆ ਹੀ ਮਿਲਣਾ। ਤੁਹਾਡੇ ਕੰਮ ਦੇਰੀ ਨਾਲ ਬਣ ਸਕਦੇ ਆ, ਤੁਹਾਨੂੰ ਦੇਰੀ ਨਾਲ ਚੀਜ਼ਾਂ ਮਿਲ ਸਕਦੀਆਂ, ਪਰ ਬਹੁਤ ਵਧੀਆ ਮਿਲਣਗੀਆਂ। ਦੇਖਣਾ ਤੁਸੀਂ, ਲਿਖ ਕੇ ਲੈ ਲਓ ਭਾਵੇਂ ਅੱਜ ਹੀ। ਸੋ ਟੈਨਸ਼ਨ ਨਾ ਲਓ, ਕਿਸੇ ਵੀ ਗੱਲ ਦੀ ਸੋਚ ਨੂੰ ਦਿਮਾਗ ਤੇ ਹਾਵੀ ਨਹੀਂ ਕਰਨਾ, ਕਿਉਂਕਿ ਜਦੋਂ ਤੱਕ ਤੁਹਾਡਾ ਗੁਰੂ ਤੁਹਾਡੇ ਨਾਲ ਬੈਠਾ ਨਾ, ਤੁਹਾਡੇ ਕੰਮ ਕੋਈ ਨਹੀਂ ਜੇ ਰੋਕ ਸਕਦਾ। ਤੇ ਨਾ ਤੁਹਾਨੂੰ ਕਿਸੇ ਦੀ ਸਿਫਾਰਿਸ਼ ਦੀ ਲੋੜ ਹੈ ਤੇ ਨਾ ਹੀ ਕਿਸੇ ਨੇ ਕਰਾਉਣ ਆਣਾ, ਕਿਉਂਕਿ ਤੁਹਾਡੇ ਕੰਮ ਤਾਂ ਮਾਲਕ ਕਰਾਉਣ ਆਏਗਾ ਆਪੇ। ਸਭ ਕੁਝ ਵਧੀਆ ਹੋਣਾ ਜੇ, ਘਬਰਾਇਆ ਨਾ ਕਰੋ। ਚੰਗੇ ਬੰਦੇ ਦਾ ਇਮਤਿਹਾਨ ਜਿੰਨਾ ਮਰਜ਼ੀ ਔਖਾ ਹੋ ਜੇ, ਪਰ ਮਾਲਕ ਭਾਗ ਵੀ ਬੜੇ ਲਾਉਂਦਾ ਜੇ।